ਚਰਨੋ,
ਹਾਂਜੀ।
ਪਛਾਣਿਆ ਮੈਨੂੰ ਕਿ ਨਹੀਂ ਪਛਾਣਿਆ, ਪਹਿਲਾਂ ਇਹ ਦੱਸ।
ਪਛਾਣ ਲਿਆ ਤੁਹਾਨੂੰ ਮੈਂ।
ਅੱਛਾ,
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ।
ਹਮ।
ਪੰਗਾ ਪੈ ਗਿਆ ਫਿਰ ਹੁਣ।
ਹੈਂ?
ਪੰਗਾ ਪੈ ਗਿਆ, ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਪੰਗਾ ਪੈ ਗਿਆ।
ਪੰਗਾ ਤਾਂ ਪੈਣਾ ਹੀ ਸੀ ਫਿਰ।
ਹੂੰ।
ਪੰਗਾ ਤਾਂ ਪੈਣਾ ਹੀ ਸੀ।
ਪਿਆ ਕਾਹਦੇ ਕਰਕੇ ਤੈਨੂੰ ਪਤਾ ਹੈ ਕਿ?
ਹੂੰ।
ਕਾਹਦੇ ਕਰਕੇ ਪਿਆ ਦੱਸ? ਤਲਾਕ ਹੋ ਗਿਆ ਤੇਰਾ ਤਾਂ, ਪਤਾ ਲੱਗ ਗਿਆ ਸੀ ਘਰੇ।
ਅੱਛਾ।
ਹੂੰ, ਤਾਂ ਹੀ ਤਾਂ ਹੋਇਆ।
ਤੇ ਹੋਰ ਆਪਣੇ ਕਰਕੇ ਹੀ ਪੰਗਾ ਪਿਆ।
ਵਧੀਆ ਸੀ, ਤੂੰ ਕੋਲੇ ਰਹਿੰਦੀ ਸੀ ਤੇ ਕੰਮ ਵਧੀਆ ਬਣਦਾ ਰਹਿੰਦਾ ਸੀ ਆਪਣਾ।
ਹੂੰ।
ਹੂੰ।
ਹੋਰ ਬਣਦਾ ਰਹਿੰਦਾ ਸੀਗਾ ਕੰਮ ਤਾਂ, ਕੀ ਕਰੀਏ।
ਹੁਣ ਜੀ ਨਹੀਂ ਲੱਗਦਾ ਤੇ ਫਿਰ ਅੱਗੇ ਰੋਜ਼।
ਤੁਹਾਡਾ ਜੀ ਨੀ ਲੱਗਦਾ?
ਪਹਿਲਾਂ ਦੱਸ ਵੀ ਤੇਰਾ ਲੱਗੀ ਜਾਂਦਾ ਹੈ ਕਿ ਮੇਰੇ ਜਾਨ ਦਾ ਜੀ ਲੱਗੀ ਜਾਂਦਾ ਹੈ, ਤਾਂ ਫਿਰ ਮੇਰਾ ਵੀ ਲੱਗ ਜੂਗਾ।
ਮੇਰਾ ਤਾਂ ਨੀ ਲੱਗਦਾ।
ਨਹੀਂ ਲੱਗਦਾ?
ਹਮ।
ਤੇ ਲੱਗੇ ਕਿਵੇਂ, ਜਦੋਂ ਚੌਵੀ ਘੰਟਿਆਂ ਦੇ ਵਿੱਚ ਬਾਰਾਂ ਘੰਟੇ ਤਾਂ ਤੂੰ ਮੇਰੇ ਕਮਰੇ 'ਚ ਪਈ ਰਹਿੰਦੀ ਸੀ।
ਹੋਰ ਫੋਨ ਤੁਸੀਂ ਵੀ ਬਾਹਲੇ ਦਿਨਾਂ ਤੋਂ ਕਰਿਆ।
ਤੇ ਹੋਰ ਕੁਛ ਨਹੀਂ ਹੁਣ ਤਾਂ।
ਹਮ।
ਹੋਰ ਕੀ, ਤਾਂ ਹੁਣ ਬੁਰਾ ਹਾਲ ਹੋਇਆ ਪਿਆ ਮੇਰਾ ਤਾਂ। ਇੱਧਰ ਵੀ ਮੈਨੂੰ ਰੋਟੀ ਇੱਧਰ ਵੀ ਰੋਟੀ ਨਹੀਂ ਦਿੰਦਾ ਮੁੰਡਾ ਵੀ।
ਅੱਛਾ। ਅੱਛਾ।
ਤੇ ਮੈਂ ਤਾਂ ਤੇਰੇ ਹੱਥ ਨੂੰ, ਤੂੰ ਕਿੰਨਾ ਵਧੀਆ, ਕਿੰਨਾ ਮੇਰਾ ਪਿਆਰ ਕਰਦੀ ਹੁੰਦੀ ਸੀ ਮੈਨੂੰ, ਕਿੰਨਾ ਤੂੰ ਰੋਟੀ ਬਣਾ ਕੇ ਲਿਆਉਂਦੀ ਸੀ ਮੇਰੇ ਵਾਸਤੇ। ਹੂੰ।
ਪਿਆਰ ਤਾਂ ਪਿਆਰ ਤਾਂ ਆਉਂਦਾ ਸੀ, ਮੈਂ ਕੀ ਕਰਦੀ ਸੀ, ਧੱਕੇ ਨਾਲ ਤੁਹਾਡਾ ਪਿਆਰ ਆਉਂਦਾ ਸੀ।
ਅੱਛਾ।
ਹਮ।
ਰੋਟੀ ਮੇਰੇ ਵਾਸਤੇ ਰੋਟੀ ਮੇਰੇ ਵਾਸਤੇ ਲੈ ਕੇ ਆਉਂਦੀ ਸੀ ਤੂੰ।
ਹੋਰ ਹਰ ਤਰਫੋਂ ਖੁਸ਼ ਰੱਖਦੇ ਸੀ, ਪਿਆਰ ਤਾਂ ਆਉਣਾ ਹੀ ਸੀ।
ਮੈਨੂੰ ਹਾਂ, ਮੈਨੂੰ ਆਪਦੇ ਹੱਥੀਂ ਖਵਾਉਂਦੀ ਸੀ, ਮੇਰੇ ਮੂੰਹ 'ਚ ਬੁਰਕੀਆਂ ਪਾਉਂਦੀ ਸੀ, ਕਰ ਯਾਦ ਕੁੜੇ, ਮੇਰੀ ਹਿੱਕ ਦੇ ਸਿਰਹਾਣਾ ਰੱਖ ਸੌਂਦੀ ਸੀ, ਕਰ ਯਾਦ ਕੁੜੇ। ਹੈਂ?
ਸਾਰਾ ਕੁਛ ਯਾਦ ਆ, ਭੁੱਲੀ ਨੀ ਗੀ ਮੈਂ।
ਯਾਰ ਭੁੱਲੀ ਨੀ ਗੀ, ਪਰ ਮੈਨੂੰ ਤਾਂ ਸੁਪਨਾ ਜਿਹਾ ਲੱਗੀ ਜਾਂਦਾ ਨਾ ਇਹ ਸਾਰੀਆਂ ਚੀਜ਼ਾਂ ਦਾ।
ਸੁਪਨਾ ਤਾਂ ਲੱਗਦਾ ਹੀ ਹੈ, ਹੁਣ ਦੂਰ ਹੋ ਗਏ ਤਾਂ ਕਰਕੇ ਸੁਪਨਾ ਹੀ ਲੱਗਣਾ।
ਤੈਨੂੰ ਮੈਂ ਗੱਲ ਦੱਸ ਦਿੰਦਾ, ਜਿਸਮਾਨੀ ਤੌਰ ਤੇ ਕੋਈ ਦੂਰ ਕਰ ਸਕਦਾ, ਪਰ ਦਿਲਾਂ ਚੋਂ ਦੂਰ ਤਾਂ ਨਹੀਂ ਕੋਈ ਕਰ ਸਕਦਾ।
ਸਹੀ ਗੱਲ ਹੈ।
ਕਰ ਸਕਦਾ ਤਾਂ ਦੱਸ ਫਿਰ।
ਨਹੀਂ ਕਰ ਸਕਦਾ, ਕੌਣ ਕਰ ਸਕਦਾ?
ਹੂੰ।
ਕੋਈ ਨਹੀਂ ਕਰ ਸਕਦਾ।
ਹੂੰ, ਦਿਲਾਂ 'ਚ ਦੂਰ ਨਹੀਂ ਕਰ ਸਕਦਾ। ਦੇਖ ਪਿਆ ਮੁੰਡਿਆ ਮੁੰਡਾ ਤੋਂ ਮੇਰੇ ਤੋਂ ਕੁਝ ਹੁੰਦਾ ਨਹੀਂ ਸੀ, ਠੀਕ ਹੈ। ਤੂੰ ਪਈ ਸੀ ਜਵਾਨ, ਤੂੰ ਪਈ ਸੀ ਜਵਾਨ।
ਹਮ।
ਦੇਖੋ ਹੁਣ ਉਮਰ ਦੇ ਹਿਸਾਬ ਦੇ ਨਾਲ, ਚਲੋ ਮੈਂ ਤਾਂ ਉਮਰ, ਚਲੋ ਮੇਰੀ ਉਮਰ ਹੋ ਗਈ ਸੱਠ ਸਾਲ,
ਹਮ।
ਪਰ ਮੈਨੂੰ ਤੈਨੂੰ ਦੇਖ ਦੇਖ ਕੇ ਤਰਸ ਵੀ ਆਉਂਦਾ ਸੀ ਬਾਹਲਾ। ਹੂੰ।
ਅੱਛਾ ਜੀ।
ਤਰਸ ਤਾਂ ਤੈਨੂੰ ਦੇਖ ਦੇਖ ਕੇ ਬਾਹਲਾ ਆਉਂਦਾ ਹੀ ਸੀ, ਪਰ ਹੁਣ ਕਰੇ ਕੀ ਫਿਰ ਬੰਦਾ।
ਹਮ।
ਉਹ ਤਰਸ ਦੇ ਮਾਰੇ ਨੇ ਇੱਕ ਦਿਨ ਤੂੰ ਚਾਹ ਫੜਾਉਣ ਆਈ ਤਾਂ ਮੈਂ ਤੇਰੇ ਹੱਥ ਤੇ ਹੱਥ ਲਾ ਲਿਆ। ਹੂੰ।
ਹਮ। ਹਮ।
ਤੇਰੇ ਰੇ ਤੇਰੇ ਰੇਸ਼ਮੀ ਮੁਲਾਇਮ ਹੱਥ ਹੱਥ ਫੜਿਆ ਸੀ ਜਦੋਂ, ਯਾਦ ਆਇਆ?
ਹਮ।
ਹੂੰ। ਤੇਰੇ
ਯਾਦ ਤਾਂ ਆਉਂਦਾ ਹੀ ਹੈ।
ਤੇਰੇ ਰੇਸ਼ਮੀ ਮੁਲਾਇਮ ਹੱਥਾਂ ਨੂੰ ਜਦੋਂ ਫੜਿਆ ਸੀ, ਹੂੰ, ਹੱਥ ਮੈਂ ਫੜਦਾ ਫਿਰ
ਸਾਰਾ ਕੁਛ ਯਾਦ ਹੈ, ਹੁਣ ਤੁਸੀਂ ਨਾ ਭੁੱਲ ਜਾਇਓ।
ਮੈਂ ਤੈਨੂੰ ਥੋੜ੍ਹੀ ਭੁੱਲ ਸਕਦਾ। ਤੇ ਰੇਸ਼ਮੀ ਮੁਲਾਇਮ ਹੱਥਾਂ ਨੂੰ ਫੜਦਾ ਫੜਦਾ ਜਦੋਂ ਮੈਂ ਹੱਥ ਕੂਹਣੀ ਤੱਕ ਲੈ ਗਿਆ ਸੀ ਤੇ ਤੂੰ ਹੌਂਕਾ ਲਿਆ, ਤੂੰ ਹੌਂਕਾ ਲਿਆ ਸੀ ਤੇ ਮੈਂ ਬਾਂਹ ਫੜ ਕੇ ਖਿੱਚ ਕੇ ਤੈਨੂੰ ਲਾ ਲਿਆ ਸੀ ਹਿੱਕ ਨਾਲ,
ਅੱਛਾ। ਹਮ।
ਖਿੱਚ ਕੇ ਤੈਨੂੰ ਹਿੱਕ ਨਾਲ ਲਾ ਲਿਆ ਸੀ। ਉਹ ਦਿਨ ਭੁੱਲ ਉਹ ਦਿਨ ਉਹ ਦਿਨ ਭੁੱਲ ਸਕਦੇ ਆ?
ਹਮ। ਯਾਦ ਆ। ਨਹੀਂ ਭੁੱਲ ਸਕਦੇ।
ਇੱਕ ਗੱਲ ਤੁਹਾਨੂੰ ਦੱਸ ਦਿੰਦਾ ਵੀ ਪਹਿਲੀ ਸੁਹਾਗ ਰਾਤ ਤਾਂ ਤੂੰ ਮੇਰੇ ਨਾਲ ਹੀ ਬਣਾਈ ਸੀ।
ਹਾਂਜੀ।
ਹੂੰ।
ਉਹ ਤਾਂ ਹੈ, ਖੁੱਲੇ ਦਿਲ ਨਾਲ ਮਨਾਈ ਸੀ ਤੁਹਾਡੇ ਨਾਲ।
ਖੁੱਲੇ ਦਿਲ ਨਾਲ ਹੀ ਬਣਾਈ ਸੀ। ਉਹੀ ਤਾਂ ਮੈਨੂੰ ਉਦੋਂ ਦਾ ਤਾਂ ਇਹੋ ਜਿਹਾ ਤੇਰਾ ਚਸਕਾ ਪਿਆ, ਇਹੋ ਜਿਹਾ ਤੇਰੀ ਆਦਤ ਲੱਗੀ ਕਿ ਹਜੇ ਤੱਕ ਨਹੀਂ ਭੁੱਲ ਹੁੰਦੀ ਚੀਜ਼।
ਹਮ।
ਸਮਝਦੀ ਕਿਉਂ ਨਹੀਂ ਉਸ ਗੱਲ ਨੂੰ? ਹੂੰ।
ਸਮਝੀ ਪਈ ਆਂ, ਤਾਂ ਹੀ ਤਾਂ ਜ਼ਿਆਦਾ ਹੋ ਗਏ ਸੀਗੇ, ਉਹ ਓਪਨ ਹੋ ਗਏ ਸੀ ਜ਼ਿਆਦਾ, ਤਾਂ ਹੀ ਰੌਲਾ ਪੈ ਗਿਆ।
ਇੱਕ ਪਤਾ, ਇੱਕ ਗੱਲ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਦਿੱਕਤ ਜਿਹੜੀ ਹੈ ਨਾ, ਦਿੱਕਤ ਜਿਹੜੀ ਹੈ ਨਾ ਓਪਨ ਹੋਏ ਤੋਂ ਹੀ ਪੈਂਦੀ ਹੈ।
ਹਮ। ਹੋਰ ਕੀ ਹੈ, ਆਪਾਂ ਨਾ ਹੁੰਦੇ ਤਾਂ ਅੱਜ ਇਕੱਠੇ ਹੁੰਦੇ।
ਹੂੰ, ਗੱਲ ਤਾਂ ਉਹੀ ਹੈ ਨਾ।
ਤੁਸੀਂ ਵੀ ਤੁਹਾਡੇ ਮੁੰਡੇ ਨੂੰ ਤਲਾਕ ਦਿੰਦੇ ਨੂੰ ਸਮਝਾਇਆ ਨੀ ਵੀ ਇਹ ਕੋਈ ਗੱਲ ਨੀ, ਪਹਿਲੀ ਗਲਤੀ ਸਮਝ ਕੇ ਮਾਫ਼ ਕਰ ਦੋ।
ਪਹਿਲੀ ਗੱਲ ਤੇ ਕੀ ਸਮਝ ਕੋ, ਜਦੋਂ ਅਗਲੇ ਨੂੰ ਉੱਤੇ ਤੈਨੂੰ ਨਾਲ ਪਈ ਨੂੰ ਮੇਰੇ ਨਾਲ ਫੜ ਲਿਆ ਤੇ ਫਿਰ ਅਗਲਾ ਤਾਂ ਕੀ ਸਮਝੂਗਾ ਫਿਰ? ਗੱਲ ਤਾਂ ਉਹੀ ਹੈ ਨਾ।
ਤੁਸੀਂ ਐ ਕਹਿਣਾ ਸੀ ਤਬੀਅਤ ਖ਼ਰਾਬ ਆ ਤਾਂ ਪੈ ਗਈ।
ਲੈ ਕਮਾਲ ਆ, ਤੂੰ ਪਾਗਲ ਹੈ? ਤੂੰ ਦੱਸ, ਤਬੀਅਤ ਖਰਾਬ ਹੁੰਦੀ ਹੈ ਬੈੱਡ ਤੇ ਪੈਂਦਾ ਹੁੰਦਾ ਨਾਲ? ਦੱਸ, ਉਹ ਵੀ ਜੱਫੀ ਪਾ ਕੇ ਲੈ। ਹੂੰ।
ਹੋਰ ਕਹਿ ਦੇਣਾ ਸੀ ਭੰਗ ਖਾ ਲਈ।
ਅੱਛਾ, ਭੰਗ ਪਾ ਲਈ ਤੇ ਮੈਂ ਭੰਗ ਲਾਉਂਦਾ ਸੀ, ਹੈਂ?
ਹਮ, ਹਮ।
ਵੀ ਮੈਂ ਭੰਗ ਲਾਉਂਦਾ ਸੀ। ਹੂੰ।
ਹੋਰ ਹੋਰ।
ਭੰਗ ਤਕੜੀ ਖਾ ਲਈ ਫਿਰ।
ਹੂੰ।
ਭੰਗ ਤਾਂ ਖਾ ਲਈ, ਤਕੜੀ ਤਕੜੀ ਖਾ ਲਈ, ਹੁਣ ਤਾਂ ਘਰ ਦੇ ਵੀ ਸੋਚਦੇ ਆ। ਇਹਨਾਂ ਨੂੰ ਵੀ ਦੱਸਤਾ ਹੋਣਾ ਉਹਨਾਂ ਦੇ ਭਾਜੀ ਨੇ, ਮੇਰੇ ਭਰਾ ਵੀ ਮੈਨੂੰ ਬੁਰੀ ਨਜ਼ਰ ਨਾਲ ਝਾਕਦੇ ਆ ਵੀ ਆਪਦੇ ਸਹੁਰੇ ਨਾਲ ਹੀ ਇਹੋ ਜਿਹਾ ਕੁਛ ਕਰ ਲਿਆ।
ਹੂੰ। ਦੇਖੋ, ਬੇਇੱਜ਼ਤੀ ਤਾਂ ਜਿਹੜੀ ਹੋਣੀ ਸੀ ਹੋ ਗਈ, ਤੂੰ ਵੀ ਤਲਾਕ ਲੈ ਕੇ ਬਹਿ ਗਈ ਉੱਥੇ। ਹੁਣ ਆਪਣੇ ਮਿਲਣ ਮੁਲਣ ਦਾ ਪ੍ਰੋਗਰਾਮ ਦੱਸ ਵੀ ਬਣ ਸਕਦਾ ਹੈ ਕਿ ਨਹੀਂ ਬਣ ਸਕਦਾ, ਮੈਨੂੰ ਇਹਦੇ ਬਾਰੇ ਤੂੰ ਦੱਸ ਕੁਛ।
ਬਣ ਕਿਉਂ ਨਹੀਂ ਸਕਦਾ, ਬਾਹਰ ਬਾਹਰ ਹੀ ਮਿਲਣਾ ਪਊਗਾ ਆਪਾਂ ਨੂੰ।
ਹੂੰ।
ਬਾਹਰ ਹੀ ਮਿਲਣਾ ਪਊਗਾ।
ਬਾਹਰ ਹੀ ਮਿਲਾਂਗੇ ਫਿਰ।
ਮਿਲ ਲਾਂਗੇ, ਤੁਸੀਂ ਜਦੋਂ ਕਹੋਗੇ ਮੈਂ ਆ ਜਾਊਂਗੀ, ਸੱਦ ਲਓ ਜੀ ਮੈਨੂੰ।
ਤੂੰ ਇੱਕ ਵਾਰੀ ਮਿਲ ਲਾ, ਫਿਰ ਉਸ ਤੋਂ ਬਾਅਦ ਆਪਾਂ ਹੌਲੀ ਹੌਲੀ ਸੈਟਿੰਗ ਆਪਾਂ ਬਣਾਉਣੀ ਹੈ, ਠੀਕ ਹੈ?
ਹਾਂਜੀ। ਹੋਰ ਠੀਕ ਹੈ, ਤੁਸੀਂ ਜਲਦੀ ਕੋਸ਼ਿਸ਼ ਕਰੋ ਜੇ, ਮੈਂ ਜ਼ਿਆਦਾ ਦਿਨ ਬਹਿ ਨਹੀਂ ਸਕਦੀ ਪੇਕਿਆਂ ਦੇ ਘਰੇ।
ਹੋਰ ਯਾਰ, ਜੀ ਨਹੀਂ ਲੱਗਦਾ ਨਾ ਫਿਰ।
ਹੋਰ।
ਹੂੰ, ਚੰਗਾ ਫਿਰ ਹੈਂ।
ਹਾਂ, ਠੀਕ ਹੈ।